ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਨਾਈ ਵਾਲਾ ਕੋਹੀਨੂਰ ਲੋਕੇਸ਼ਨ ਦੇ ਉੱਤੇ। ਤਾਂ ਜਿੱਥੇ ਸਾਡੇ ਪਿੱਛੇ ਦੇਖ ਸਕਦੇ ਹੋ ਕਿ ਇੱਕ ਸ਼ਹਿਰ ਦੀ ਲੋਕੇਸ਼ਨ ਬਣਾਈ ਗਈ ਆ, ਉੱਥੇ ਹੀ ਪੰਜਾਬੀ ਵਿਰਸੇ ਨੂੰ ਸੰਭਾਲਦੇ ਹੋਏ ਪੰਜਾਬੀ ਸੱਭਿਆਚਾਰ ਦੀ ਲੋਕੇਸ਼ਨ ਹੈ ਜਿਹੜੀ ਬਣਾਈ ਗਈ ਹੈ, ਜਿੱਥੇ ਕੱਚੇ ਘਰਾਂ ਦਾ ਜਿਹੜਾ ਉਹ ਪੁਰਾਣਾ ਦ੍ਰਿਸ਼ ਸੀ, ਉਹ ਜਿਹੜਾ ਚਰਖਾ ਚੱਲਦਾ ਹੁੰਦਾ ਸੀਗਾ, ਜਿਹੜੀ ਉਹ ਪੰਜਾਬੀ ਪਿੰਡ ਦੀ ਜਿਹੜੀ ਅੱਜ ਲੁਪਤ ਹੁੰਦੀ ਜਾ ਰਹੀ ਸੱਭਿਆਚਾਰਤਾ ਹੈਗੀ, ਉਸ ਨੂੰ ਲੈ ਕੇ ਜਿੱਥੇ ਲੋਕੇਸ਼ਨ ਬਣਾਈ ਗਈ ਹੈ, ਉੱਥੇ ਹੀ ਸ਼ਹਿਰ ਦੀ ਲੋਕੇਸ਼ਨ, ਇੱਥੇ ਬੱਚਿਆਂ ਦੀ ਜਿਹੜੀ ਹੈ ਬੇਬੀ ਸ਼ੂਟ ਲੋਕੇਸ਼ਨ ਵੀ ਬਣਾਈ ਗਈ ਹੈ। ਤੇ ਅੱਜ ਅਸੀਂ ਪਿੰਡ ਨਾਈ ਵਾਲਾ ਪਹੁੰਚੇ ਸੀਗੇ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਲੋਕੇਸ਼ਨ ਵੀ ਕੀ ਕੀ ਇੱਥੇ ਵੀਰ ਨੇ ਸਾਡੇ ਨੇ ਜਿਹੜਾ ਹੈਗਾ ਪਿੰਡ ਦੇ ਵਿੱਚ ਐਡਾ ਪ੍ਰੋਜੈਕਟ ਲਗਾਇਆ, ਕਿਉਂਕਿ ਜਿੱਥੇ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਦੇ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਜਾਂ ਆਪਾਂ ਕਹਿ ਸਕਦੇ ਕਿ ਖੇਤੀ ਨਾਲ ਟੁੱਟਦੇ ਜਾ ਰਹੇ ਨੇ, ਪਰ ਉੱਥੇ ਹੀ ਇਸ ਨੌਜਵਾਨ ਵੀਰ ਦੇ ਵੱਲੋਂ ਆਪਣੀ ਜ਼ਮੀਨ ਤੋਂ ਜਿੱਥੇ ਕੰਮ ਲੈਤਾ, ਉੱਥੇ ਹੀ ਵਿਦੇਸ਼ਾਂ ਦਾ ਸ਼ਹਿਰ ਜਿਹੜਾ ਮੁੱਖ ਮੋੜਦੇ ਹੋਏ ਉਧਰੋਂ ਆਪਣੇ ਸ਼ਹਿਰ ਬਰਨਾਲੇ ਦੇ ਵਿੱਚ ਪਿੰਡ ਨਾਈ ਵਾਲਾ ਵਿਖੇ ਹੀ ਹੈ ਜਿਹੜਾ ਇੱਥੇ ਹੀ ਕੰਮ ਕਾਰ ਹੈ ਜਿਹੜਾ ਉਹ ਕਰਨ ਦਾ ਸੋਚਿਆਗਾ। ਤੇ ਇੱਥੇ ਬਹੁਤ ਸੋਹਣੀ ਲੋਕੇਸ਼ਨ ਬਣਾਈ ਗਈ। ਇੱਥੇ ਲਗਾਤਾਰ ਜਿਹੜਾ ਇੱਥੇ ਸ਼ੂਟਿੰਗ ਦੇ ਲਈ ਲੋਕ ਆਉਂਦੇ ਨੇਗੇ ਤੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਸ਼ੂਟਿੰਗ ਹੈ, ਪ੍ਰੀ ਵੈਡਿੰਗ ਸ਼ੂਟਿੰਗ ਹੈ ਜਾਂ ਵੈਡਿੰਗ ਸ਼ੂਟਿੰਗ ਕਹਿ ਲਓ ਜਾਂ ਫਿਲਮ ਦੇ ਸ਼ਾਰਟ ਸੀਨ ਕਹਿ ਲਓ, ਇੱਥੋਂ ਲੈਂਦੇ ਨੇ। ਜਿੱਥੇ ਪੰਜਾਬੀ ਸੱਭਿਆਚਾਰ ਦਾ ਜਿਹੜਾ ਹੈਗਾ ਇੱਥੇ ਸਾਰਾ ਸੀਨ ਦਿਖਾਇਆ ਗਿਆ, ਉੱਥੇ ਸ਼ਹਿਰ ਦੀ ਲੋਕੇਸ਼ਨ ਅਤੇ ਹੋਰ ਵੱਖ-ਵੱਖ ਤਰ੍ਹਾਂ ਦੀ ਜਿਹੜੀ ਵੀ ਲੋਕੇਸ਼ਨ ਬਣਾਈ ਗਈ ਹੈ ਉਹ ਤੁਹਾਨੂੰ ਦਿਖਾਉਂਦੇ ਹਾਂ। ਤਾਂ ਆਓ ਚੱਲਦੇ ਹਾਂ।